ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ। ਪਹੁੰਚੇ ਹਾਂ ਪਿੰਡ ਬੂਹ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਹਰੀਕੇ ਪੱਤਨ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਦੋ ਪਸ਼ੂ ਇੱਥੋਂ ਵਿਖਾਵਾਂਗੇ। ਨੀਲੀ ਰਾਵੀ ਇੱਕ ਮੈਂਹ ਤਿਆਰੀ ਤੇ ਆ ਬਿਲਕੁਲ, ਤੇ ਇੱਕ ਵੈੜ ਆ। ਆਓ ਕਰੀਏ ਦੋਵਾਂ ਦੀ ਡਿਟੇਲ ਸਾਂਝੀ। ਜੁੜੇ ਰਹੋ, ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਬਾਈ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ ਹੈ ਬਾਈ, ਠੀਕ ਹੈ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਓਕੇ ਰਿਪੋਰਟਾਂ?
ਹਾਂਜੀ ਹਾਂਜੀ।
ਵੇਖ ਗਿਆ ਪਹਿਲਾ ਮਾਲ?
ਹਾਂਜੀ, ਵੇਖ ਗਿਆ ਜੀ।
ਠੀਕ ਹੈ, ਨਿਊ ਆ ਗਿਆ।
ਹਾਂਜੀ।
ਤੇ ਕਨੈਕਟ ਨੰਬਰ ਤੇ ਐਡਰੈਸ ਕਰੀਏ ਨੋਟ।
ਐਡਰੈਸ ਵੀਰ ਜੀ ਆਪਣਾ ਹੈਗਾ ਵਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਹਰੀਕੇ ਆ, ਪਿੰਡ ਬੂਹ ਆ ਤੇ ਲਾਗੇ ਸ਼ਹਿਰ ਆਪਣਾ ਹਰੀਕੇ ਪੱਤਨ ਪੈਂਦਾ, ਹਰੀਕੇ ਹੈਡ ਬਿਲਕੁਲ ਲਾਗੇ ਆਪਣੇ।
ਹਾਂ, ਹਾਂਜੀ, ਠੀਕ ਹੈ। Mobile number?
ਹਾਂਜੀ, Mobile number ਹੈਗਾ 9814583021।
ਠੀਕ ਹੈ ਜੀ।
ਹਾਂਜੀ
ਤੇ ਇਹ ਤੋਂ ਕਰੀਏ ਸ਼ੁਰੂਆਤ ਨੀਲੀ ਤੋਂ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਕੁ ਸਮਾਂ ਬਾਈ ਜੀ ਰਹਿ ਗਿਆ ਸੂਣ ਦੇ ਵਿੱਚ?
ਵੀਰ ਜੀ ਅਜੇ ਦਿਨ ਲੈ ਜਾਊਗੀ ਇਹ, 10-12 ਦਿਨ ਲੈ ਜਾਊਗੀ। ਹਾਂਜੀ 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 ਹਾਂਜੀ।
10-12 ਦਿਨ। ਠੀਕ ਆ।
10 ਤੋਂ ਉੱਤੇ ਵੀ ਕੋਈ 2-4 ਦਿਨ, ਕਿਉਂਕਿ ਡੰਗਰ 2-4 ਦਿਨ ਉੱਧਰ ਉੱਧਰ ਹੀ ਕਰ ਹੀ ਸਕਦਾ। ਹਾਂਜੀ।
ਕਿੰਨਾ ਕੁ ਤੁਹਾਡੇ ਆਈਡੀਏ ਨਾਲ ਦੁੱਧ ਆ ਜਿਹੜਾ ਭਾਂਡੇ 'ਚ ਪਾ ਦੂਗੀ?
ਦੁੱਧ ਵੀਰ ਜੀ ਆਪਾਂ ਐਵੇਂ ਝੂਠ ਮਾਰੀ ਜਾਈਏ, 15-16 ਲੀਟਰ ਵਾਲੀ ਹੈ, 18 ਲੀਟਰ ਵਾਲੀ ਹੈ। ਦੁੱਧ ਇਹੋ ਜਿਹੀ ਗਰਮੀ ਦੇ ਵਿੱਚ 10-12 ਲੀਟਰ ਮੱਝ ਦੇ ਦੇ ਤੇ ਬਹੁਤ ਵਧੀਆ।
ਬਹੁਤ ਬਹੁਤ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੰਨਾ ਕਿ ਆ ਗਈ ਟ੍ਰੈਂਡ ਦੇ ਵਿੱਚ ਹਨਾ, ਨੀਲੀ ਰਾਵੀ ਹਨਾ।
ਵੀਰ ਜੀ ਪਿਓਰ ਨੀਲੀ ਹੈ, ਕੋਹੇ ਬੰਨੇ ਹੋਣੀ ਕੀ ਕੁਸੀ। ਹਾਂਜੀ ਹਾਂਜੀ।
ਠੀਕ ਹੈ। ਦੰਦ ਦੁੰਦ ਕੁਹਾੜਿਆਂ ਵਰਗੇ ਸਾਰੇ ਹਨਾ, ਬਿਲਕੁਲ ਦੰਦ ਦੁੰਦ ਕਾਇਮ ਹੈ।
ਮੈਂ ਨਾ ਓਕੇ ਯਾਰ। ਹਾਂਜੀ ਹਾਂਜੀ ਹਾਂਜੀ
ਤੇ ਤੋਰਾ ਤਾਰਾ ਕਰਵਾ ਦਈਏ ਚੈੱਕ।
ਹਾਂਜੀ।
ਬਾਕੀ ਪੈਰਾਂ ਪੂਰਾਂ ਤੇ ਸਾਰੇ ਚੱਡੇ ਤੇ ਟੂ ਤੇ ਸਾਰਾ ਨਿਸ਼ਾਨੀਆਂ ਹੈਗੀਆਂ। ਤੇ ਸਮਾਂ ਜ਼ਰੂਰ ਕੋਈ 10 ਦਿਨ ਦਾ ਲੈਂਦੀ ਆ।
ਮੈਂ ਨਾ ਵੀਰ ਜੀ ਜਾਂਦੀ ਤਾਂ ਘੋੜੇ ਵਾਂਗੂ ਆ ਨਾ, ਮਾੜੀ ਇੱਧਰ ਨਾਲ ਨਹੀਂ ਲਾਉਂਦੀ ਬੰਦੇ ਨੂੰ ਤੇ।
ਹਾਂ, ਵਾਹ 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 ਵਾਹ, ਵਾਕਿਆ ਹੀ ਇਹ ਇੰਨਾ ਕਾਹਲਾ ਬੰਦਾ ਨਹੀਂ ਤੁਰਦਾ ਜਿੰਨੀ ਇਹ ਤੁਰਦੀ ਕੁਹਾੜੇ ਵਰਗੀ। ਲਾਇਓ ਤੋਰਾ ਬੜਾ ਹਨਾ ਬਾਈ ਗੁਰਲਾਲ।
ਹਾਂਜੀ ਹਾਂਜੀ ਹਾਂਜੀ।
ਬਾਕੀ ਮੀਡੀਅਮ ਸਾਈਜ਼ ਦੇ ਵਿੱਚ ਆ ਸੱਜਣੋ, ਨੀਲੀਆਂ ਆਮ ਹੀ ਮੀਡੀਅਮ ਹੁੰਦੀਆਂ, ਮਧਰੀ ਗੋਡੀ ਦੀ ਆ।
ਬਾਕੀ ਵੀਰ ਜੀ ਨੀਲੀ, ਹਾਂਜੀ ਹਾਂਜੀ, ਮਧਰੀ ਗੋਡੀ ਦੀ ਹੁੰਦੀ ਆ, ਪਿਓਰ ਨੀਲੀ ਹੁੰਦੀ ਉਹੀ ਆ। ਹਾਂਜੀ
ਹਾਂ, ਇਹ ਨਹੀਂ ਕੋਈ ਜਾਲੀਆਂ ਵੱਡੀਆਂ ਨਹੀਂ ਕਰਦੀਆਂ ਹੁੰਦੀਆਂ, ਇਹ ਵੀ ਮੀਡੀਅਮ ਸਾਈਜ਼ ਦੀ ਆ।
ਹਾਂਜੀ ਹਾਂਜੀ
ਇਹ ਅੰਦਾਜ਼ਾ ਲਾ ਕੇ ਆਪਣੀ ਜਿਹੜੀ ਖਰੀਦਦਾਰੀ ਕਰਿਓ।
ਹਾਂਜੀ। ਬਾਕੀ ਵੀਰ ਜੀ ਵੈਸੇ ਸੇਵਾ ਵਾਲੇ ਵੀਰ ਕੋਲੇ ਚਲ ਗਈ ਨਾ, ਫੇਰ ਦੱਸੂਗੀ। ਤੇ ਬਾਕੀ ਟੀਕਾ ਵੀ,
ਬਾਕੀ ਇੰਨਾ ਕਿ ਸਫਾਈ ਸਫੂਈ ਬੜੀ ਹਵਾਨੇ ਦੀ, ਜਿੰਨੀ ਕੁ ਵੀ ਬਣਦੀ ਆ।
ਹਾਂਜੀ ਹਾਂਜੀ, ਟੀਕਾ ਵੀ ਉਹਨਾਂ ਆਪਾਂ ਨੂੰ ਚੰਗਾ ਹੀ ਦੱਸਿਆ ਜਿਹੜਾ ਭਰਿਆ ਵਾ।
ਤੇ ਬਟਨਾਂ ਵਾਲਾ ਛੱਡਣਾ। ਅੱਛਾ ਜੀ, Okay okay.
ਹਾਂਜੀ ਹਾਂਜੀ ਹਾਂਜੀ। ਟੀਕਾ ਵੀ ਨੀਲੀ ਦਾ ਹੀ ਭਰਿਆ ਵਾ।
ਵਾਹ, ਪੂਰੀ ਢਿੱਲ ਪਈ ਅਜੇ ਤੇ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਫਿਰ ਕੀਮਤ?
ਕੀਮਤ ਵੀਰ ਜੀ ਆਪਾਂ ਚਲੋ ਤਿਆਰ ਹੋਈ ਮੱਝ ਹੈਗੀ ਆ 90 90 ਦੀ, 85 90 ਦੀ।
ਹਾਂ,
ਹੁਣ ਦੇ ਦਈਏ ਮੈਂ ਨਾ 75 ਦੀ ਦੇ ਦਈਏ ਫਿਰ।
75 ਦੀ, 75 ਦੀ।
ਹੁਣ ਮੂੰਹੋਂ ਨਿਕਲ ਗਿਆ 75 80 ਆਖਣਾ ਏ।
ਚਲੋ ਕੋਈ ਨਹੀਂ, ਤੇ ਉਹ ਚ ਪਿਆਰ ਮੁਹੱਬਤ ਕਰ ਦਈਏ, ਚੱਲ 75 ਚੋਂ ਵੀ।
75 ਚੋਂ 80 ਆਖਣਾ ਸੀ, ਚਲੋ 75 ਨਿਕਲ ਗਿਆ ਇਹਦੇ, ਕੀ ਕਰੀਏ, ਹੈਂ।
ਚਲੋ ਗਰਮੀ ਹੈ ਨਾ।
ਗਰਮੀ ਆ।
ਕੋਈ ਗੱਲ ਨਹੀਂ, ਭੁਲੇਖਾ ਪੈ ਜਾਂਦਾ। ਤੇ ਹੁਣ ਕਿੰਨਾ ਮਾਨ ਕਰ ਦਈਏ? ਚੱਲ ਜਿਹੜਾ ਵੀ ਮੂੰਹੋਂ ਨਿਕਲ ਗਿਆ।
ਦੋ ਛੱਡ ਦਈਏ, 73 ਦੀ ਦੇ ਦਈਏ ਫਿਰ, ਹੈਂ।
ਹੋਰ ਕਰ ਦਈਏ, ਹੋਰ ਕਰ।
ਬਿਲਕੁਲ ਜਾਇਜ਼ ਆ ਮੈਂ ਨਾ।
ਚੱਲ 72 ਦੀ ਕਰ ਦਈਏ, ਠੀਕ ਆ?
ਚਲੋ 72 ਦੀ ਕਰਨੀ। ਹਾਂ, ਬਾਕੀ ਵੀਰ ਜੀ ਆਪਣੇ ਕਿੱਲੇ ਤੇ ਨਫਾ ਮਿਲਦਾ ਅਗਲੇ ਨੂੰ।
ਹਾਂ।
ਹਾਂਜੀ, ਭੈਣ ਭਰਾ ਉਡੀਕਦੇ ਰਹਿੰਦੇ ਕਿੱਦਣ ਵੀਡੀਓ ਪੈਣੀ ਆ।
ਹਾਂ, ਹਾਂ।
ਹਾਂਜੀ, ਹਾਂਜੀ, ਇਹੀ ਵੱਡੇ ਅੱਡੇ ਤੇ ਹੋਵੇ ਤੇ 80 85 ਤੋਂ ਘੱਟ ਕਿਸੇ ਨੇ ਨਹੀਂ ਦੇਣੀ।
ਚੱਲ 72,000 ਦੀ ਦੇ ਦਿਓ।
ਹਾਂਜੀ।
ਜੈਸ ਨੋ। ਹਾਂਜੀ। ਤੇ ਮੈਂਹ ਸੱਜਣੋ ਚੰਗੀ ਆ, ਖਰੀਦਦਾਰੀ ਕਰ ਲਿਓ। 72 ਦੇ ਵਿੱਚੋਂ ਵੀ ਘਰ ਆਇਆਂ ਦਾ ਥੋੜਾ ਬਹੁਤਾ ਮਾਨ ਪਿਆਰ ਹੋਰ ਕਰ ਦੇਣਗੇ। ਠੀਕ ਹੈ ਜੀ, ਖਰੀਦਦਾਰੀ ਕਰਿਓ ਆਪਣੀ। ਤੇ ਅੱਗੇ ਆ ਗਈ ਗਾਂ, ਹਨਾ?
ਹਾਂਜੀ।
ਕਿੰਨਵਾਂ ਸੂਆ ਏ?
ਇਹ ਵੀਰ ਜੀ ਦੂਜਾ ਸੂਆ ਸੂੰਦੀ ਆ।
ਦੂਸਰਾ ਸੂਆ, ਤਿਆਰ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਇਹ ਵੀ ਇੱਥੇ ਹਫ਼ਤਾ 10 ਦਿਨ ਖੜਦੀ ਆ।
ਝੁੰਗੀ ਆ ਗਈ। ਹਾਂਜੀ, ਬਿਲਕੁਲ। ਝੁੰਗੀ। ਲੈ ਆਓ ਖੋਲ ਕੇ। ਦੂਸਰਾ ਸੂਆ ਤੇ ਝੁੰਗੀ ਸਿੰਗਾਂ ਵਾਲੀ ਤੇ ਨਸਲ ਜਿਹੜੀ ਆ ਬਰੀਡ HF ਦੇ ਵਿੱਚ ਪੈਂਦੀ ਆ। ਬਾਕੀ ਇੰਨਾ ਕਿ ਕੱਚੀ ਹੈ ਵੀ, 15 ਕੁ ਦਿਨ ਤੇ ਲੈ ਹੀ ਜਾਊਗੀ ਨਾ?
ਹਾਂਜੀ, ਇੱਥੇ 10 ਤੋਂ ਤਾਂਹ ਹੀ ਵੀਰ ਜੀ ਖੜੂਗੀ ਵੀ।
ਠੀਕ ਆ, 10 ਦਿਨ ਤੋਂ ਉੱਪਰ ਹੀ ਖੜੂਗੀ। ਲੈ ਆਓ। ਲਓ ਜੀ। ਤੇ ਇਹਦੀ ਬਾਈ ਜੀ ਫਿਰ ਕੀਮਤ ਕੀ ਰਹਿ ਗਈ?
ਇਹ ਵੀਰ ਜੀ ਦੇ ਦਈਏ ਮੈਂ ਨਾ 45 ਕੁ ਦੀ।
ਜੈਸ ਨੋ ਕਰ ਦੋ।
ਯੈਸ ਨੋ। 40 ਚੋਂ ਛੱਡ ਦਈਏ ਫਿਰ।
35 ਦੀ ਜਾਣ ਦੋ, ਖੇਲਾ।
ਨਹੀਂ, 35 ਦੀ ਨਹੀਂ ਫਿਰ।
ਹੈਂ?
40 ਚੋਂ ਤਿੰਨ ਕੁ ਛੱਡ ਦਈਏ, ਹੈਂ।
ਨਹੀਂ, 35 ਦੀ ਕਰ ਦੋ।
ਨਹੀਂ, ਫਿਰ ਦਸਾਂ ਬਾਅਦ ਚ ਵੀਰ ਭਰਾ ਛੜਾਈ ਜਾਂਦੇ, ਫਿਰ ਧੱਕਾ ਬੜਾ ਕਰਦੇ ਆ।
36 ਦੀ ਚੱਲ ਜਾਣ ਦੋ।
ਚਲੋ 36 ਦੀ ਫਿਰ ਦੇ ਦਾਂਗੇ।
ਠੀਕ ਆ, ਐਨੂੰ ਕਰ ਦਿਓ ਮਗਰੋਂ ਲੋੜੇ।
ਬਾਕੀ ਬਾਨੀ ਵੀਰ ਜੀ ਬਹੁਤ ਕਮਾਲ ਆ। ਹਾਂਜੀ, ਬਾਕੀ ਕੋਈ ਛਾਂਗ ਨਹੀਂ, ਕੋਈ ਫੋੜ ਨਹੀਂ, ਕੋਈ ਲੈਣਾ ਬਈ, ਠੰਡੀ ਸੀਲ ਆ ਇੱਧਰ। ਇੱਧਰ। ਨਹੀਂ ਤਾਂ ਗਾਵਾਂ ਇਦਾਂ ਕਈ ਨਹੀਂ ਬਹਿਣ ਦਿੰਦੀਆਂ ਕਰਮਾਂ।
Okay, okay.
ਹਾਂਜੀ।
ਸੱਜਣੋ, ਖਰੀਦਦਾਰੀ ਕਰਿਓ ਤੇ ਪਸ਼ੂ ਦੋਵੇਂ ਚੰਗੇ ਜਾਇਜ਼ ਕੀਮਤ ਦੇ ਵਿੱਚ ਆ, ਮੇਲਾ ਲੁੱਟ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।